ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ PENDU ZIMIDAAR page ਦੇ ਰਾਹੀਂ ਜੁੜੇ ਹੋ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਆਪਣੇ ਜਿਹੜਾ ਅੱਜ 4 ਤਰੀਕ ਦਾ ਪ੍ਰੋਗਰਾਮ ਸੀਗਾ, ਜਿਹੜਾ ਕਿਸਾਨ ਯੂਨੀਅਨ ਵੱਲੋਂ ਖਨੌਰੀ ਬਾਰਡਰ ਤੋਂ ਕਾਲ ਆਈ ਸੀ ਜਿਹੜਾ ਮਹਾਪੰਚਾਇਤ ਦੇ ਦੌਰਾਨ। ਸੋ ਅੱਜ ਅਸੀਂ ਪੈਂਦ ਟੋਲ ਪਲਾਜ਼ੇ ਤੇ ਖੜੇ ਆ, ਜਿਹੜਾ ਲਾਸਟ ਟੋਲ ਪਲਾਜ਼ਾ ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਨੇੜੇ ਪੈਂਦਾ ਹੈਗਾ। ਸੋ ਵੀਰਾਂ ਵੱਲੋਂ ਇੱਥੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ ਟੋਲ ਪਲਾਜ਼ੇ ਦੇ ਉੱਪਰ। ਤੁਸੀਂ ਅਕਸਰ ਹੀ ਇੱਥੋਂ ਦੀ ਲੰਘੇ ਹੋਵੋਗੇ ਤੇ ਦੇਖਿਆ ਹੋਊਗਾ ਵੀ ਜਿਹੜਾ ਇਹ ਟੋਲ ਪਲਾਜ਼ਾ ਤਕਰੀਬਨ ਇੱਥੇ ਮੇਰਾ ਖਿਆਲ ਆ ਵੀ ਮਹੀਨੇ ਦੇ ਨੇੜੇ ਹੋ ਗਏ ਬਾਈ ਵਰਗੇ ਜਿਹੜਾ ਲੰਗਰ ਲਗਾ ਰਹੇ ਆ। ਤੇ ਬਾਈ ਵਰਗਿਆਂ ਨੂੰ ਪੁੱਛਦੇ ਆ ਵੀ ਕਿਹੜੀ ਸੰਸਥਾ ਵੱਲੋਂ ਇਹ ਲੰਗਰ ਲਗਾਇਆ ਗਿਆ, ਕੀ ਇਹਨਾਂ ਦੀ ਸਾਰੀ ਵਿਚਾਰਧਾਰਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਇੱਕ ਤਾਂ ਨਾ ਪ੍ਰੋਪਰ ਆਪਣੀ ਲੋਕੇਸ਼ਨ ਦੱਸ ਦਿਓ ਵੀ ਜਿਹੜਾ ਇਹ ਟੋਲ ਪਲਾਜ਼ੇ ਤੇ ਆਪਾਂ ਖੜੇ ਆ ਵੀਰੇ।
ਬਾਈ, ਇਹ ਪੈਂਦ ਟੋਲ ਪਲਾਜ਼ਾ ਹੈ, ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਆਹੀ ਪਹਿਲਾ ਟੋਲ ਪਲਾਜ਼ਾ ਆਉਂਦਾ ਇਹ।
ਠੀਕ ਆ ਬਾਈ।
ਤੇ ਕਿਸਾਨੀ ਦੀ ਹਮਾਇਤ ਦੇ ਲਈ, ਕਿਸਾਨੀ ਸੰਘਰਸ਼ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਉਹਦੀ ਹਮਾਇਤ ਦੇ ਲਈ ਇਹ ਪੂਰਾ ਲੰਗਰ ਲੱਗਿਆ ਵੀਰੇ। ਆਪਾਂ ਨੂੰ ਲਗਭਗ ਹੋ ਗਿਆ ਮਹੀਨਾ ਲੰਗਰ ਚੱਲਦੇ ਨੂੰ।
ਅੱਛਾ ਜੀ ਬਾਈ।
ਹਾਂਜੀ ਹਾਂ।
ਤੇ ਇਹ ਮੰਨ ਲਓ ਤੁਸੀਂ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਰੋਸ ਦੇ ਵਜੋਂ ਤੁਸੀਂ ਇਹ ਜਿਹੜਾ ਟੋਲ ਪਲਾਜ਼ਾ ਆਪਣੇ ਵਾਲਾ ਜਿਵੇਂ ਤੁਸੀਂ ਬੰਦ ਕੀਤਾ ਹੋਇਆ।
ਬੰਦ ਕੀਤਾ ਹੋਇਆ ਵੀਰੇ।
ਤੇ ਇਹ ਸਾਰੇ ਭਰਾ ਜਿਹੜੇ ਬਾਈ ਆਪਣੇ ਇੱਥੇ ਡਿਊਟੀ ਕਰਦੇ ਹੋ ਤੁਸੀਂ ਇਸ ਪਲਾਜ਼ੇ?
ਕਰਮਚਾਰੀ ਨੇ ਬਈ, ਸਾਰੇ ਕੰਮ ਕਰਦੇ, ਸਾਰੇ ਮੁਲਾਜ਼ਮ ਨੇ ਇੱਥੇ ਮੁੰਡੇ ਜੀ।
ਠੀਕ ਆ ਬਾਈ। ਤੇ ਫਿਰ ਤੁਹਾਡੀ ਗੱਲਬਾਤ ਜੇ ਆਪਾਂ ਜਿਹੜਾ ਟੋਲ ਪਲਾਜ਼ੇ ਵਾਲਿਆਂ ਨਾਲ ਤੁਸੀਂ ਇਸ ਸੰਬੰਧ ਦੇ ਵਿੱਚ ਤੁਸੀਂ ਉਹਨਾਂ ਨੂੰ ਕੀ ਵਿਸ਼ਾ ਰੱਖਿਆ ਵੀ ਆਪਾਂ?
ਨਹੀਂ ਨਹੀਂ, ਉਹ ਆਪਣੇ ਨਾਲ ਭਾਈਚਾਰਕ ਸਾਂਝ ਨਾਲ ਚੱਲ ਰਹੇ ਨੇ ਬਾਈ।
ਅੱਛਾ ਬਾਈ।
ਵਾਂਗੂ ਪੂਰਾ ਐਨ ਕੋਆਪਰੇਟ ਕਰਕੇ ਚੱਲ ਰਹੇ ਨੇ। ਉਹ ਵੀ ਕਹਿੰਦੇ ਵੀ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਇਸ ਮੋਰਚੇ 'ਚ ਸਹਿਯੋਗ ਦਈਏ ਥੋੜਾ ਥੋੜਾ।
ਠੀਕ ਆ ਜੀ ਬਾਈ।
ਹਾਂਜੀ, ਹਾਂ।
ਤਾਂ ਉਹਨਾਂ ਨੇ ਮੰਨ ਲਓ ਤੁਹਾਡੇ ਮੰਨ ਲਓ ਪਿੱਛੇ ਹੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਏ ਇਸ ਚੀਜ਼ ਦੇ ਲਈ ਉਹ ਰਾਜੀ ਹੋਏ ਆ?
ਰਾਜੀ ਹੋ ਕੇ ਟੋਲ ਪਲਾਜ਼ਾ ਬੰਦ ਕਰਕੇ ਅਸੀਂ ਕਿਸਾਨਾਂ ਨੂੰ ਹਮਾਇਤ ਦੇਣ ਦੇ ਲਈ, ਉਹਨਾਂ ਦਾ ਪੂਰਾ ਸਮਰਥਨ ਕਰਨ ਦੇ ਲਈ ਲੰਗਰ ਦੀ ਸੇਵਾ ਕੀਤੀ ਜਾ ਰਹੀ ਲਗਾਤਾਰ।
ਠੀਕ ਆ ਬਾਈ।
ਬਾਕੀ ਜੇ ਕੋਈ ਵੀ ਕਿਸਾਨ ਆਗੂਆਂ ਦੀ ਕਿਤੇ ਵੀ ਕੋਈ ਕਾਲ ਹੁੰਦੀ ਹੈ, ਪੂਰੀ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਉਹਦਾ ਪੂਰਾ ਤੌਰ ਤੇ ਸਮਰਥਨ ਕੀਤਾ ਜਾਂਦਾ ਤੇ ਉਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਉਹਨਾਂ ਲਈ।
ਠੀਕ ਆ ਬਾਈ। ਇਹ ਜਿਹੜਾ ਬਾਈ ਆਪਣਾ ਪਿਛਲਾ ਲਾਸਟ ਅੰਦੋਲਨ ਚੱਲਿਆ ਸੀਗਾ ਦਿੱਲੀ ਸੰਘਰਸ਼ ਵਾਲਾ, ਉਹਦੇ ਵਿੱਚ ਵੀ ਬਾਈ ਉਦੋਂ ਵੀ ਕੋਈ ਉਪਰਾਲਾ ਕੀਤਾ ਗਿਆ ਸੀ?
ਹਾਂਜੀ, ਉਦੋਂ ਵੀ ਬੱਸਾਂ ਭਰ ਕੇ ਅਸੀਂ ਉੱਥੇ ਜਾਂਦੇ ਰਹੇ ਹਾਂ ਖਨੌਰੀ ਬਾਰਡਰ ਤੇ।
ਠੀਕ ਆ ਜੀ ਬਾਈ।
ਦਿੱਲੀ ਬਾਰਡਰ ਤੇ।
ਮੰਨ ਲਓ ਜਿੰਨਾ ਚਿਰ ਇਸ ਚੀਜ਼ ਦਾ ਕੋਈ ਹੱਲ ਨਹੀਂ ਨਿਕਲਦਾ ਤਾਂ ਉਨਾ ਟਾਈਮ ਆ ਜਿਹੜਾ ਇਹ ਟੋਲ ਪਲਾਜ਼ਾ ਬੰਦ ਰਹੂਗਾ ਬਾਈ?
ਰਹੂਗਾ ਬਾਈ, ਬਾਬੇ ਨਾਨਕ ਦੀ ਕਿਰਪਾ ਨਾਲ ਲੰਗਰ ਵੀ ਚੱਲਦਾ ਰਹੂਗਾ ਜੀ।
ਠੀਕ ਆ ਜੀ ਬਾਈ, ਤੇ ਬਹੁਤ ਬਹੁਤ ਧੰਨਵਾਦ ਆ ਬਾਈ ਸਾਰੀ ਸੰਸਥਾ ਦਾ, ਟੀਮ ਦਾ, ਤੇ ਇਸੇ ਤਰ੍ਹਾਂ ਤੁਸੀਂ ਸੇਵਾ ਕਰਦੇ ਰਹੋ ਬਾਈ। ਸਤਿ ਸ਼੍ਰੀ ਅਕਾਲ ਜੀ।